ਹਾਂਜੀ ਪ੍ਰਭੂ ਸਤਿ ਸ਼੍ਰੀ ਅਕਾਲ ਪ੍ਰਭੂ ਆ ਜਿਹੜੀ ਵੀਡੀਓ ਹੈ ਮੋਹਾਲੀ ਦੀ ਆ ਧਿਆਨ ਨਾਲ ਸੁਣੋ ਜੀ ਸਾਰੀ ਵੀਡੀਓ ਹੋ ਕੀ ਰਿਹਾ ਏ ਕਿਵੇਂ ਜਿਹੜੇ ਮੋਹਾਲੀ ਵਿੱਚ ਲੋਕਾਂ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਜਾ ਰਿਹਾ ਏ ਉਹ ਲੁੱਟ ਦਾ ਸ਼ਿਕਾਰ ਬਣਾਉਣ ਦੇ ਵਿੱਚ ਕੁੜੀਆਂ ਵੀ ਲੱਗੀਆਂ ਹੋਈਆਂ ਐ ਤੇ ਮੁੰਡੇ ਵੀ ਲੱਗੇ ਹੋਏ ਆ ਰਲ ਕੇ ਵੀਰੋ گرو ਬਣਿਆ ਹੋਇਆ ਏ ਬਚ ਲੋ ਇਹਨਾਂ ਤੇ ਸੁਣੋ ਜੀ ਪੂਰੀ ਵੀਡੀਓ ਕੁੜੀ ਨੇ ਲਿਫਟ ਮੰਗੀ ਉਹ ਗੱਡੀ ਦੇ ਕਿ ਹੱਥ ਮਾਰਿਆ ਤੇ ਉਹ ਕਹਿੰਦੀ ਪਲੀਜ਼ ਰੋਕੋ ਮੈਨੂੰ ਅੱਗੇ ਤੱਕ ਛੱਡ ਦਿਓ ਜਦੋਂ ਉਹ ਕੁੜੀ ਨੂੰ ਉਹਨੇ ਕਿਹਾ ਵੀ ਮੈਂ ਚਲੋ ਲਿਫਟ ਦੇ ਦਿੰਨਾ ਹੁਣ ਮੈਨੂੰ ਨਹੀਂ ਪਤਾ ਰੱਬ ਜਾਣੇ ਉਹਨੇ ਕਿਉਂ ਲਿਫਟ ਦਿੱਤੀ ਉਹਨੇ ਲਿਫਟ ਦਿੱਤੀ ਉਹਨੇ ਪੈਸੇ ਮੰਗੇ तकरीबन ਕਹਿੰਦੀ ਵੀ ਮੈਨੂੰ 2000 ਰੁਪਏ ਦੇ ਦੋ ਉਹ ਕਹਿੰਦਾ ਵੀ ਮੈਂ ਤੈਨੂੰ 2000 ਕਿਸ ਗੱਲ ਦੇ ਦਵਾਂ ਕਹਿੰਦਾ ਵੀ 2000 ਦੇ ਦੋ ਤੁਸੀਂ ਮੇਰੇ ਤੋਂ ਕੁਝ ਵੀ ਕਰਾ ਲਓ ਇਹ ਗੱਲ ਕੁੜੀ ਨੇ ਮੁੰਡੇ ਨੂੰ ਗਈ ਉਹ ਮੇਰੇ ਤੋਂ ਕੁਝ ਵੀ ਕਰਾ ਲਓ ਉਹ ਕਹਿੰਦਾ ਮੈਂ ਕੀ ਕਰਾਣਾ ਤੇਰੇ ਤੋਂ ਕਹਿੰਦੀ 2000 ਰੁਪਏ ਦੇ ਨਹੀਂ ਤਾਂ ਮੈਂ ਆਪਣੇ ਕੱਪੜੇ ਪਾੜ ਰਹੀ ਹਾਂ ਇਹ ਕੋਈ ਮਤਲਬ ਹੈ ਮਤਲਬ ਇਹ ਸ਼ਰਿਆਮ ਆਪਣਾ ਗਲਤ ਹਰਕਤਾਂ ਕਰਕੇ ਪੈਸੇ ਠੱਗ ਰਹੇ ਨੇ ਮਤਲਬ ਕਿ ਰਾਤੀਏ ਤਾਂ ਕਿਸ ਨੂੰ ਲਿਫਟ ਦੇਣਾ ਵੀ ਆਪਣੀ ਮੁਸੀਬਤ ਆ ਕਰ ਆਪਣੀ ਗੱਲ ਪੰਜ ਹੋ ਗਈ ਬੰਦੇ ਲਈ ਵੀ ਆਪਾਂ ਕਹਿੰਦੇ ਕੁੜੀਆਂ ਲਈ ਅਨਸੇਵ ਹੈ ਮੁੰਡਿਆਂ ਲਈ ਵੀ ਅਨਸੇਵ ਹੈ ਉਹ ਮੁੰਡਾ ਡਰ ਗਿਆ ਉਹਦੇ ਮਨ 'ਚ ਡਰ ਬੈਠ ਗਿਆ ਉਹਨੇ ਕਿਸੇ ਨੂੰ ਫੋਨ ਨਹੀਂ ਕਰ ਪਾਇਆ ਉਹ ਕਹਿੰਦਾ ਮੇਰੇ ਕੋਲ ਕੈਸ਼ ਨਹੀਂ ਆ ਕਹਿੰਦਾ ਗੂਗਲ ਪੇ ਕਰ ਦੇਣਾ ਕਹਿੰਦੀ ਗੂਗਲ ਪੇ ਨਹੀਂ ਏਟੀਐਮ ਸਾਹਮਣੇ ਮੈਂ ਉੱਥੇ ਤੱਕ ਗੱਡੀ 'ਚ ਨਹੀਂ ਉਤਰਾਂਗੀ ਤੂੰ ਏਟੀਐਮ 'ਚ ਪੈਸੇ ਕਢਾ ਕੇ ਲਿਆ ਤਾਂ ਦਵਾਂਗੀ ਹੁਣ ਏਟੀਐਮ 'ਚ ਪੈਸੇ ਕਢਾ ਕੇ ਉਹਨੇ ਸਪੈਸ਼ਲ ਉਹਨੂੰ 2000 ਰੁਪਏ ਦਿੱਤੇ ਮੈਨ ਚਾਈ ਬੈਠੀ ਹੋ ਗੱਡੀ ਚ ਪੁਲਿਸ ਨੂੰ ਕਾਲ ਕਰਦਾ ਪੁਲਿਸ ਨੂੰ ਕਹਿੰਦਾ ਵੀ ਐਦਾ ਐਦਾ ਬੈਠੀ ਆ ਮੈਂ ਲਿਫਟ ਦੇਣ ਲੱਗਿਆ ਸੀਗਾ ਪੁਲਿਸ ਹੈਲਪ ਕਰਦੀ ਆ ਪਰ ਆਪਾਂ ਨੂੰ ਵੀ ਥੋੜਾ ਧਿਆਨ ਰੱਖਣਾ ਚਾਹੀਦਾ ਇਹ ਚੀਜ਼ਾਂ ਦਾ